ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ, NK farm. S farm 'ਚੋਂ ਦੋਸਤੋ ਆਪਣੇ ਚੈਨਲ ਤੇ ਰੂਟੀਨ 'ਚ ਹੀ ਵੀਡੀਓ ਅਪਲੋਡ ਹੁੰਦੀਆਂ। ਅੱਜ ਦੀ ਵੀਡੀਓ ਦੋਸਤੋ ਟੌਪ ਦੀ jersey ਦਿਖਾਊਂਗਾ, ਚੰਗੇ ਥਣ ਹਵਾਨੇ ਵਾਲੀ ਤੇ ਕੁਛ ਸਮਾਂ ਸੂਣ ਦੇ ਵਿੱਚ ਕੱਚੀ ਆ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੋ ਦੰਦ ਵੱਛੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 20 ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ। ਬਾਈ ਜੀ ਹੁਣੇ ਕਹਿੰਦੇ ਟਾਈਸਨ ਦੀ ਆ ਤੇ ਡੈਨਮਾਰਕ ਦਾ ਸੀਮਨ ਬਾਈ ਜੀ ਹੁਣੇ ਕਹਿੰਦੇ ਲੱਗਾ ਹੋਇਆ 38146। ਅੱਗੇ ਬਾਈ ਜੀ ਹੁਣੇ ਕਹਿੰਦੇ ਡੈਨਮਾਰਕ ਦਾ 38146 ਸੀਮਨ ਤੋਂ ਪ੍ਰੈਗਨੈਂਟ ਆ। 20 ਤਰੀਕ ਨੂੰ ਬਾਈ ਜੀ ਹੁਣੇ ਕਹਿੰਦੇ ਦਿਨ ਪੂਰੇ ਕਰਦੀ ਆ। ਹਵਾਨੇ ਦੋਸਤੋ ਵਾਲਟਲ ਕਾਫੀ ਪਈ ਆ। ਵੱਛੀ ਨੇ 10-12 ਦਿਨਾਂ ਦੇ ਵਾਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਬੜੇ ਆਰਾਮ ਨਾਲ 20 ਕਿਲੋ ਵੱਛੀ ਨਾਰਮਲ ਚ ਵਾਜੂ। ਥਣ ਸੋਹਣੇ ਦੋਸਤੋ ਨਿਖਰਵੇਂ, ਕੱਲੇ ਕੱਲੇ ਗੈਪ 'ਚ ਲੱਗੇ, ਹੱਥੀਂ ਚਵਾਈ ਵਾਲਾ ਥਣ, ਫੋਟ ਸ਼ੰਗ ਭੋਰਾ ਨਹੀਂ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਆ। ਫੁੱਟ ਵਾਂਗੂ ਦੋਸਤੋ ਪਛਾਣ ਨੂੰ ਫਿਰਦਾ ਹਵਾਨਾ। ਵੱਛੀ ਨੇ ਵਾਲ ਢਿੱਲ ਕੱਢ ਕੇ ਦੋਸਤੋ 10-12 ਦਿਨਾਂ ਫਿਰ ਸੂਣਾ। ਫੋਟ ਸ਼ੰਗ ਭੋਰਾ ਨਹੀਂ, ਚਾਰੇ ਥਣਾਂ ਸੇਮ ਹੀ ਸਾਈਜ਼ ਹੈ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਬਾਈ ਜੀ ਹੁਣੇ ਕਹਿੰਦੇ ਦੁੱਧ 20 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਥਣ ਦੋਸਤੋ ਵੇਖ ਸਕਦੇ ਆ, ਮੁੱਠੀ ਵਾਲਾ ਥਣ, ਫੋਟ ਸ਼ੰਗ ਭੋਰਾ ਨਹੀਂ, ਸੇਮ ਹੀ ਸਾਈਜ਼ ਹੈ ਦੋਸਤੋ ਚਾਰੇ ਥਣਾਂ ਦਾ। ਮੂਹਰਲੀ ਗਾੜੀ ਤੋਂ ਚੰਗਾ ਹੋਊਗਾ। ਦੋਸਤੋ ਫੇਸ ਕੁਆਲਿਟੀ ਦੇਖ ਸਕਦੇ ਆ, ਬੋਦੀ ਵਾਲੀ jersey, ਕੰਨ ਛੋਟਾ, ਫੇਸ ਕੁਆਲਿਟੀ ਦੋਸਤੋ ਪੂਰੀ ਸੋਹਣੀ। ਰੇਟ ਬਾਈ ਨੇ ਰੱਖਿਆ ਹੋਇਆ 60,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਸਾਰੇ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।